ਕੇਂਦਰੀ ਰਾਜ ਮੰਤਰੀ ਰਾਜਨਾਥ ਜੀ ਨੇ ਇੱਕ ਜਾਣਕਾਰੀ ਸਾਂਝੀ ਕੀਤੀ ਹੈ, ਨਸ਼ਰ ਕੀਤੀ ਜਾਣਕਾਰੀ। ਉਹ ਕਹਿ ਰਹੇ ਕਿ ਪੰਜਾਬ ਦੇ ਹਰ ਕਿਸਾਨ ਦੇ ਸਿਰ ਤੇ ਕਰਜ਼ਾ ਹੈ ਔਰ ਕਰਜ਼ਾ ਵੀ ਲਗਭਗ 2 ਲੱਖ ਰੁਪਏ ਹੈ। ਸੱਚਮੁੱਚ ਹੈਰਾਨ ਕਰਨ ਵਾਲੀ ਗੱਲ ਆ। ਆਪਾਂ ਇਹ ਤਾਂ ਸਮਝਦੇ ਹਾਂ ਕਿ ਕਰਜ਼ਾ ਹੈ, ਇਹ ਆਪਾਂ ਮਹਿਸੂਸ ਵੀ ਕਰਦੇ ਹਾਂ ਕਿ ਕਰਜ਼ਾ ਹੈ, ਪਰ ਹਰ ਕਿਸਾਨ ਹੀ ਕਰਜ਼ਾਈ ਹੈ। ਇਹ ਚੀਜ਼ ਹੈਰਾਨ ਕਰਦੀ ਹੈ ਔਰ ਇਸ ਦਾ ਕਿਤੇ ਜ਼ਿਕਰ ਨਹੀਂ।
ਹਾਊਸ ਹੋਲਡ ਪ੍ਰਤੀ ਕਿਸਾਨ ਨਹੀਂ, ਇਹਨੂੰ ਕਹਿਣਾ ਚਾਹੀਦਾ ਕਿ ਪ੍ਰਤੀ ਕਿਸਾਨ ਪਰਿਵਾਰ।
ਜੀ।
ਵੈਸੇ ਇਹ ਜਾਣਕਾਰੀ ਜਿਹੜੀ ਆ ਨਾ, ਉਹ ਅੱਜ ਤੋਂ ਤਕਰੀਬਨ 5-6 ਦਿਨ ਪਹਿਲਾਂ ਉੱਥੇ ਹਾਊਸ ਦੇ ਵਿੱਚ ਰੱਖੀ ਗਈ ਸੀਗੀ, ਆਪਣੇ ਪੰਜਾਬੀ ਮੀਡੀਆ 'ਚ ਉਹ ਹੁਣ ਨਸ਼ਰ ਕੀਤੀ ਗਈ ਹੈ।
ਰੱਖੀ ਗਈ ਲੋਕ ਸਭਾ ਦੇ ਵਿੱਚ ਜੀ।
ਦੇਖੋ, ਗੱਲ ਇਹ ਆ ਕਿ ਕਰਜ਼ਾ ਤੇ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜਿਵੇਂ ਦੱਸਿਆ ਕਿ 2 ਲੱਖ ਤੋਂ ਵੱਧ ਆਪਣੇ ਇੱਧਰ ਦੇ ਜਿਹੜੇ ਖੇਤੀਬਾੜੀ ਨਾਲ ਜੁੜੇ ਪਰਿਵਾਰ ਆ, ਪ੍ਰਤੀ ਪਰਿਵਾਰ ਦੇ ਹਿਸਾਬ ਨਾਲ 2 ਲੱਖ ਤੋਂ ਵੱਧ ਦੇ ਕਰਜ਼ਾਈ ਆ। ਜੇ ਹਰਿਆਣੇ ਦੀ ਗੱਲ ਕਰੀਏ, ਉਹ 1,83,000 ਸ਼ਾਇਦ।
ਜੀ।
ਹਿਮਾਚਲ ਸ਼ਾਇਦ ਕੱਲਾ 85,000। ਤੇ ਕਮਾਲ ਦੀ ਗੱਲ ਹੈ ਕਿ ਜੰਮੂ ਕਸ਼ਮੀਰ ਦਾ ਜਿਹੜਾ ਕਿਸਾਨ ਪਰਿਵਾਰ ਆ, ਉਹ ਸਿਰਫ 30,000 ਦਾ ਕਰਜ਼ਾਈ ਆ,
ਜੀ।
ਜਿਨ੍ਹਾਂ ਦੇ ਕੋਲ ਜ਼ਿਆਦਾ ਇੰਨਾ ਕਹਿ ਲਈਏ ਕਿ ਸਾਧਨ ਸੰਪਦਾ ਨਹੀਂ ਹੈਗੀ।
ਜੀ।
ਪਰ ਭਾਰਤ ਦੇ ਵਿੱਚੋਂ ਤੀਜੇ ਨੰਬਰ ਤੇ ਆ, ਨੰਬਰ ਜਿਹੜਾ ਨਾ 2 ਲੱਖ ਪ੍ਰਤੀ ਕਿਸਾਨ ਪਰਿਵਾਰ ਵਾਲਾ, ਇਹ ਇੰਡੀਆ 'ਚ ਤੀਜੇ ਨੰਬਰ ਤੇ ਆ।
ਤੀਸਰੇ ਨੰਬਰ ਤੇ ਜੀ।
ਹੁਣ ਕਹਾਣੀਆਂ ਕਈ ਹੁੰਦੀਆਂ ਨੇ, ਇਹ ਵੀ ਇੱਕ ਸੱਚ ਹੈ ਕਿ ਜਿਹੜਾ ਕਿਸਾਨ ਕਰਜ਼ਾਊ ਹੋਣਾ ਸਟਾਰਟ ਹੋ ਜਾਂਦਾ ਹੈ, ਉਹ ਉਸ ਕਰਜ਼ੇ ਦੇ ਚੱਕਰ 'ਚ ਹੀ ਫਸਦਾ ਜਾਂਦਾ ਹੈ ਜੀ।
ਵਿਆਜ ਦਰ ਵਿਆਜ ਇਹਨੂੰ ਕਹਿ ਲਓ, ਉਹ ਚੀਜ਼ਾਂ ਵੀ ਫਸਾਈ ਰੱਖਦੀਆਂ ਨੇ।
ਦੂਜਾ ਹੈ ਕਿ ਜਿਹੜੇ ਸੰਪੂਰਨ ਤੌਰ ਤੇ ਖੇਤੀਬਾੜੀ ਤੇ ਨਿਰਭਰ ਪਰਿਵਾਰ ਹੁੰਦੇ ਆ, ਉਹਨਾਂ ਦੀ ਕਹਾਣੀ ਵੀ ਦੁਖਦ ਹੁੰਦੀ ਹੈ। ਛੋਟੀ ਜੋਤ ਹੈ ਜਿਹਦੀ ਤੇ ਉਹਦੀ ਨਿਰਭਰਤਾ ਖੇਤੀ ਤੇ, ਉਸ ਤੋਂ ਵੀ ਬੁਰੀ ਕਹਾਣੀ ਹੈ।
ਜੀ ਬਿਲਕੁਲ।
ਪਰ ਇੱਕ ਚੀਜ਼ ਹੋਰ ਵੀ ਹੈਗੀ ਆ, ਚਾਹੇ ਉਹਨੂੰ ਆਪਾਂ ਦਰਮਿਆਨੇ ਕਿਸਾਨ ਦੀ ਕਹਾਣੀ ਕਹਿ ਲਈਏ ਜਾਂ ਕੁਛ ਹੱਦ ਤੱਕ ਥੋੜਾ ਜਿਹਾ ਦਰਮਿਆਨੇ ਤੋਂ ਉੱਤੇ ਦਾ ਆ ਗਿਆ ਕਿਸਾਨ, ਜਾਂ ਅੱਜ ਕੱਲ੍ਹ ਕੀ ਹੈ ਕਿ ਕੁਛ ਵੱਡਾ ਕਿਸਾਨ ਵੀ, ਉਹ ਕੀ ਹੈ ਕਿ ਹੁਣ ਜਿੱਦਾਂ ਲਿਮਟਾਂ ਵਾਲਾ ਚੱਕਰ ਹੈ।
ਜੀ।
ਖੁਦ ਇੱਕ ਵਾਰੀ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਦੱਸਿਆ ਸੀਗਾ, ਮੈਨੂੰ ਹੁਣ ਐਗਜ਼ੈਕਟ ਫਿਗਰ ਯਾਦ ਨਹੀਂ, ਉਹਨਾਂ ਨੇ ਮੈਂਸ਼ਨ ਕੀਤਾ ਸੀਗਾ ਕਿ ਮੇਰੀ ਇੰਨੇ ਦੀ ਲਿਮਟ ਹੈ, ਖੇਤੀਬਾੜੀ ਲਿਮਟ।
ਜੀ।
ਹੈਰਾਨ ਕਰਦੀ ਆ, ਉਹਨਾਂ ਦੇ ਕੋਲ ਜ਼ਮੀਨ ਵੀ ਅੱਛੀ ਹੈ।
ਬਿਲਕੁਲ। ਔਰ ਬਹੁਤ ਵੱਡੀਆਂ ਵੱਡੀਆਂ ਲਿਮਟਾਂ ਹੁੰਦੀਆਂ ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਨੇ ਉਸ ਵੇਲੇ ਸ਼ਾਇਦ ਹਵਾਲਾ ਦਿੱਤਾ ਸੀਗਾ ਕਿ ਇਹਨਾਂ ਦੇ ਘਰਾਂ 'ਚ ਦੋ ਸ਼ਾਦੀਆਂ ਹੋਈਆਂ ਨੇ ਮੇਰੇ ਖਿਆਲ ਦੇ ਨਾਲ, ਬੇਟਾ ਬੇਟੀ, ਹਾਂਜੀ। ਤਾਂ ਉਦੋਂ ਕਿਸੇ ਬੱਚੇ ਦੀ ਸ਼ਾਦੀ ਸੀ ਇਹਨਾਂ ਦੀ, ਤਾਂ ਇਹਨਾਂ ਨੇ ਖੁਦ ਮਤਲਬ ਕਿ ਜਨਤਕ ਤੌਰ ਤੇ ਆ ਕੇ ਕਿਹਾ ਸੀਗਾ ਕਿ ਮੇਰੀ ਇੰਨੇ ਦੀ ਲਿਮਟ ਆ।
ਜੀ।
ਹੁਣ ਜੇ ਤੁਸੀਂ ਸੁਖਪਾਲ ਸਿੰਘ ਖਹਿਰਾ ਵਰਗੇ ਇਸ ਤਰ੍ਹਾਂ ਦੇ ਬੰਦੇ ਨੂੰ, ਜਿਹਦੇ ਕੋਲ ਕੋਈ ਕਮੀ ਨਹੀਂ ਹੈਗੀ ਜ਼ਮੀਨ ਜਾਇਦਾਦ ਪੱਖ ਤੋਂ ਨਾ, ਤਾਂ ਉਹ ਵੀ ਗੇਮ ਘੁਮਾ ਰਹੇ ਨੇ ਲਿਮਟਾਂ ਦੀ।
ਹੂੰ। ਜੀ। ਹੂੰ ਹੂੰ। ਬਿਲਕੁਲ, ਉਹਨਾਂ ਨੂੰ ਵੀ ਜਾਂ ਤਾਂ ਲੋੜ ਪੈ ਰਹੀ ਹੈ ਜਾਂ ਜਿਵੇਂ ਵੀ ਲਾਓ ਕਿ ਇਸ ਚੀਜ਼ 'ਚ ਫਸੇ ਸਭ ਨੇ।
ਕਿਉਂਕਿ ਹਾਂਜੀ ਖੇਤੀ ਯੋਗ ਜਿਹੜਾ ਕਰਜ਼ਾ ਹੁੰਦਾ, ਤੁਹਾਨੂੰ ਪਤਾ ਉਹਦੀ ਵਿਆਜ ਦਰ ਜਿਹੜੀ ਹੈ ਬੈਂਕਾਂ 'ਚ, ਪ੍ਰਾਈਵੇਟ ਸੈਕਟਰ ਬੈਂਕਾਂ 'ਚ ਜਾਂ ਜਿਹੜੇ ਕੋਆਪਰੇਟਿਵ ਬੈਂਕ ਹੁੰਦੇ ਉਹਨਾਂ 'ਚ ਬਹੁਤ ਘੱਟ ਹੁੰਦੀ ਹੈ।
ਹੂੰ। ਜੀ।
ਠੀਕ ਹੈ ਜੀ।
ਹੂੰ।
ਜਿਹੜੇ ਬੈਂਕ ਨੇ ਜਨਤਕ ਸੈਕਟਰ ਦੇ, ਤਾਂ ਉਹਨਾਂ ਦੇ ਵਿੱਚ ਤੇ ਇੱਕ ਨਿਸ਼ਚਿਤ ਹੱਦ ਰੱਖੀ ਗਈ ਹੈ ਕਿ ਤੁਸੀਂ ਇੰਨਾ ਕਰਜ਼ਾ ਕਿਸਾਨਾਂ ਨੂੰ ਦੇਣਾ ਹੀ ਦੇਣਾ ਹੈ ਸੈਕਟਰ ਨੂੰ।
ਹੂੰ।
ਠੀਕ ਹੈ ਨਾ ਜੀ। ਪਰ ਗੱਲ ਇਹ ਹੈ ਕਿ ਇਹ ਵੀ ਹੁਣ ਜੁੜਨਾ ਤਾਂ ਖੇਤੀਯੋਗ ਕਰਜ਼ੇ ਦੇ ਵਿੱਚ ਹੀ ਹੈ ਨਾ, ਲਿਮਟਾਂ ਤੇ।
ਖੇਤੀ ਉਹ ਕਰਜ਼ੇ 'ਚ, ਬਿਲਕੁਲ।
ਹੁਣ ਮੰਨ ਲਓ ਲਿਮਟ ਕਿਸੇ ਨੇ ਘੁਮਾਤੀ ਤੇ ਕੋਈ ਕੋਠੀ ਪਾ ਰਿਹਾ, ਕੋਈ ਵਿਆਹ ਕਰ ਰਿਹਾ, ਕੋਈ ਬੱਚੇ ਨੂੰ ਬਾਹਰ ਭੇਜ ਰਿਹਾ, ਤਾਂ ਉਹ ਜੁੜਨਾ ਤਾਂ ਫਿਰ ਖੇਤੀ ਵਾਲੇ ਕਰਜ਼ੇ 'ਚ ਹੀ ਹੈ ਨਾ ਸਾਰਾ ਕੁਝ।
ਹੂੰ। ਜੀ ਜੀ। ਖੇਤੀ ਵਾਲੇ ਕਰਜ਼ੇ 'ਚ ਹੀ ਜੁੜਨਾ, ਬਿਲਕੁਲ। ਉਹ ਕਾਰਨ ਇਕੱਲਾ ਖੇਤੀ ਨਹੀਂ।
ਤੇ ਇਹ ਵੀ ਇਸ ਕਹਾਣੀ ਦਾ ਇੱਕ ਦੂਸਰਾ ਪੱਖ ਹੈਗਾ।
ਜੀ ਜੀ ਜੀ, ਬਿਲਕੁਲ।
ਠੀਕ ਹੈ ਨਾ ਜੀ, ਕਿ ਸਾਨੂੰ ਇਧਰਲੇ ਪੱਖ ਤੋਂ ਵੀ ਕਹਾਣੀ ਦੇਖਣੀ ਚਾਹੀਦੀ ਹੈ ਕਿ ਲੋੜਾਂ ਜਿਹੜੀਆਂ ਖਾਸ ਤੌਰ ਤੇ ਬਹੁਤ ਵੱਡੀਆਂ ਲੋੜਾਂ, ਉਹਨਾਂ ਨੂੰ ਵੀ ਇਸ ਤਰ੍ਹਾਂ ਪੂਰਿਆਂ ਕੀਤਾ ਜਾਂਦਾ ਹੈ ਜੀ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ ਮਿੰਟੂ ਜੀ।
ਤਾਂ ਕਰਕੇ ਫਿਰ ਅਮਾਉਂਟ ਤਾਂ ਜਿਹੜੀ ਹੈ ਐਵਰੇਜ ਕਹਿ ਲਓ ਉਹ ਇਦਾਂ ਦੀ ਬਣਨੀ ਹੈ ਨਾ।
ਹੂੰ ਹੂੰ। ਜੀ ਜੀ ਜੀ, ਬਿਲਕੁਲ। ਚੇਤਨ ਮਾਨ ਜੀ ਕਹਿ ਰਹੇ ਕਿ ਜਿੰਨਾ ਵੱਡਾ ਕਿਸਾਨ ਉਨੀ ਵੱਡੀ ਲਿਮਟ। ਕਹਿੰਦੇ ਕੁਲਵੰਤ ਸਿੰਘ ਜਿਹੜੇ ਦੱਸ ਰਹੇ ਕਿ 20 ਕਰੋੜ ਦੀ ਲਿਮਟ ਹੈ ਸ਼ਾਇਦ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ।
ਹਾਂਜੀ, ਮੈਂ ਐਗਜ਼ੈਕਟ ਤਾਂ ਨਹੀਂ ਦੱਸ ਸਕਦਾ, ਪਰ ਉਹਨਾਂ ਨੇ ਖਾਸੀ ਵੱਡੀ ਰਕਮ ਦੱਸੀ ਸੀਗੀ ਉਸ ਵੇਲੇ ਲਿਮਟ ਦੀ ਜੀ।
ਹੂੰ ਹੂੰ। ਜੀ, 20 ਕਰੋੜ ਕਾਫੀ ਵੱਡੀ ਰਕਮ ਹੈ।